ਮੇਰਾ ਇੱਕ ਬਹੁਤ ਲੰਬਾ ਪੀਰੀਅਡ ਉਹਨਾਂ ਦੇ ਨਾਲ ਐਸੋਸੀਏਸ਼ਨ ਰਹੀ ਹੈ, ਹੁਣ ਤੱਕ ਹੈ, ਕਿਉਂਕਿ ਸਚਿਨ ਪੰਕਜ ਤਾਂ ਉਦੋਂ ਸਕੂਲ ਜਾਂਦੇ ਸੀ ਜਦੋਂ ਦੀ ਸਾਡੀ ਐਸੋਸੀਏਸ਼ਨ ਹੈ। ਪੰਜਾਬੀ ਸੰਗੀਤ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਜਿਹੜਾ ਕਿ ਕਦੇ ਨਹੀਂ ਭੁਲਾਇਆ ਜਾ ਸਕਦਾ। ਮੇਰੇ ਕੈਰੀਅਰ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸਤਵਿੰਦਰ ਬੁੱਗਾ ਨੂੰ ਦੁਨੀਆ ਦੇ ਵਿੱਚ ਨਾਮ ਦੇਣ ਵਾਲੇ ਉਹੀ ਨੇ। ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਮੇਰੇ ਕੈਰੀਅਰ ਦੇ ਵਿੱਚ ਔਰ ਉਹਨਾਂ ਦੇ ਜਾਣ ਦੇ ਨਾਲ ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਘਾਟਾ ਪਿਆ।
ਸੰਗੀਤ ਦੇ ਸਮਰਾਟ charanjit ahuja ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਬੜਾ ਨਿੱਜੀ ਰਿਸ਼ਤਾ, ਬੜਾ ਪਰਿਵਾਰਕ ਸਾਂਝ ਸੀਗੀ ਸਤਵਿੰਦਰ ਬੁੱਗਾ ਜੀ ਹੋਰਾਂ ਦੀ ਔਰ ਬੜਾ ਪਿਆਰਾ ਰਿਸ਼ਤਾ ਸੀ ਇਹਨਾਂ ਦਾ। ਜਿੱਥੇ ਵੀ ਕਿਤੇ ਸੰਗੀਤ ਦਾ ਜਦੋਂ ਜ਼ਿਕਰ ਹੁੰਦਾ ਸੀਗਾ ਤਾਂ ਸਤਵਿੰਦਰ ਬੁੱਗਾ ਤੇ charanjit ahuja ਹੋਰਾਂ ਦਾ ਨਾਮ ਆਉਂਦਾ ਸੀਗਾ। ਅੱਜ ਬੜਾ ਵੱਡਾ ਘਾਟਾ ਪਿਆ ਤੁਹਾਨੂੰ ਨਿੱਜੀ ਤੌਰ ਤੇ ਵੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਤੁਹਾਡੀ ਬਹੁਤ ਉਹਨਾਂ ਦੇ ਨਾਲ ਨੇੜਤਾ ਸੀ, ਬਹੁਤ ਜ਼ਿਆਦਾ ਪਿਆਰ ਸੀ। ਕਿਸ ਤਰੀਕੇ ਨਾਲ ਅੱਜ ਉਹਨਾਂ ਨੂੰ ਯਾਦ ਕਰਦੇ?
ਦੇਖੋ, ਉਹ ਸਦਾ ਹੀ ਯਾਦ ਰਹਿਣਗੇ। ਮੇਰਾ ਇੱਕ ਬਹੁਤ ਲੰਬਾ ਪੀਰੀਅਡ ਉਹਨਾਂ ਦੇ ਨਾਲ ਐਸੋਸੀਏਸ਼ਨ ਰਹੀ ਹੈ, ਹੁਣ ਤੱਕ ਹੈ, ਕਿਉਂਕਿ ਸਚਿਨ ਪੰਕਜ ਤਾਂ ਉਦੋਂ ਸਕੂਲ ਜਾਂਦੇ ਸੀ ਜਦੋਂ ਦੀ ਸਾਡੀ ਐਸੋਸੀਏਸ਼ਨ ਹੈ। ਇਹ ਉਹਨਾਂ ਦੇ ਜਾਣ ਦੇ ਨਾਲ ਪੰਜਾਬੀ ਸੰਗੀਤ ਨੂੰ ਬਹੁਤ ਵੱਡਾ ਘਾਟਾ ਪਿਆ, ਜਿੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ, ਉੱਥੇ ਉਹਨਾਂ ਦੇ ਸਰੋਤਿਆਂ ਨੂੰ, ਦੇਸ਼ ਵਿਦੇਸ਼ ਦੇ ਵਿੱਚ ਜਿੰਨੇ ਸਰੋਤੇ ਵੱਸਦੇ ਨੇ, ਜਿਹੜੇ ਉਹਨਾਂ ਨੂੰ ਪਰਸਨਲੀ ਨਹੀਂ ਵੀ ਜਾਣਦੇ, ਜਿਹੜੇ ਉਹਨਾਂ ਦੇ ਸੰਗੀਤ ਬਾਰੇ ਜਾਣਦੇ ਨੇ ਔਰ ਸੰਗੀਤ ਨੂੰ ਗਹਿਰਾਈ ਦੇ ਨਾਲ ਸੁਣਦੇ ਨੇ, ਵਾਚਦੇ ਨੇ, ਜਿਨ੍ਹਾਂ ਨੂੰ ਪਤਾ ਕਿ ਸੰਗੀਤ ਕੀ ਹੈ, ਕਿਵੇਂ ਹੈ, ਕੀ ਕ੍ਰੀਏਸ਼ਨ ਹੈ, ਕਿਉਂਕਿ ਸੰਗੀਤ ਆਮ ਜੀਵ ਦੇ ਉੱਤੇ ਅਸਰ ਕਰਦਾ, ਭਾਵੇਂ ਉਹ ਇਨਸਾਨ ਹੈ ਜਾਂ ਕੋਈ ਦੂਸਰਾ ਜੀਵ ਹੈ। ਇਹਨਾਂ ਨੇ ਪੰਜਾਬੀ ਮਿਊਜ਼ਿਕ ਦੇ ਵਿੱਚ ਐਡਾ ਵੱਡਾ ਕੰਮ ਕੀਤਾ ਹੈ। ਮੈਂ ਸਮਝਦਾ ਕਿ ਫਿਲਮੀ ਦੁਨੀਆ ਦੇ ਉੱਤੇ ਵੀ ਜਿਹੜੇ ਲੋਕ ਨੇ, ਉਹਨਾਂ ਦਾ ਆਪਣਾ ਕੰਮ ਇੱਕ ਤਰ੍ਹਾਂ ਜਿਸ ਤਰ੍ਹਾਂ ਦਾ ਇੱਕ ਫਿਲਮੀ ਸੰਗੀਤ ਹੁੰਦਾ ਹੈ, ਕਿਉਂਕਿ ਪੰਜਾਬੀ ਸੰਗੀਤ ਦੇਖੋ ਨਾ, ਪਹਿਲਾਂ ਤਾਂ ਕੀ ਸੀਗਾ, ਤੂੰਬੀ ਢੋਲਕ ਸੀਗੀ, ਜ਼ਿਆਦਾਤਰ ਇਹ ਸੀ। ਫੁੱਲ ਆਰਕੈਸਟਰਾ ਗੁਰੂ ਜੀ ਆਪਣੇ ਗੀਤਾਂ ਦੇ ਵਿੱਚ ਲੈ ਕੇ ਆਏ ਸੀਗੇ। ਉਸ ਤੋਂ ਬਾਅਦ ਤਾਂ ਫਿਰ ਚੱਲ ਸੋ ਚੱਲ ਅੱਗੇ ਅੱਗੇ ਮਿਊਜ਼ਿਕ ਡਾਇਰੈਕਟਰ ਉਸ ਤਰ੍ਹਾਂ ਦਾ ਕੰਮ ਕਰਦੇ ਨੇ। ਪੰਜਾਬੀ ਸੰਗੀਤ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਜਿਹੜਾ ਕਿ ਕਦੇ ਨਹੀਂ ਭੁਲਾਇਆ ਜਾ ਸਕਦਾ।
ਤੁਹਾਡੇ ਵਾਸਤੇ ਕਿਹੜੀ ਐਸੀ, ਕਿਉਂਕਿ ਬਹੁਤ ਲੰਬਾ ਸਫ਼ਰ ਰਿਹਾ, ਤੁਹਾਡੀ ਐਸੋਸੀਏਸ਼ਨ ਬੜੀ ਲੰਬੀ ਚੱਲੀ ਆ, ਕਿਹੜੀਆਂ ਐਸੀਆਂ ਯਾਦਾਂ ਨੇ ਜਿਹੜੀਆਂ ਹਮੇਸ਼ਾ ਦਿਲ ਦੇ ਵਿੱਚ ਨੇ ਔਰ ਰਹਿਣਗੀਆਂ, ਔਰ ਕਿਹੜੇ ਐਸੇ ਬੋਲ ਨੇ ਜਿਹੜੇ ਸਭ ਤੋਂ ਵੱਧ ਯਾਦ ਆ ਰਹੇ ਨੇ ਕਿ ਗੁਰੂ ਜੀ ਇਸ ਚੀਜ਼ ਤੋਂ ਬੜਾ ਡਾਂਟਦੇ ਹੁੰਦੇ ਸੀ ਜਾਂ ਦਬਕਦੇ ਹੁੰਦੇ ਸੀ ਵੀ ਇੱਦਾਂ ਨਹੀਂ, ਇੱਦਾਂ ਕਰਨਾ?
ਦੇਖੋ, ਗੱਲਾਂ ਬਹੁਤ ਸਾਰੀਆਂ ਨੇ, ਬਹੁਤ ਸਾਰੇ ਯਾਦਾਂ ਨੇ, ਤੇ ਇੰਨੀਆਂ ਯਾਦਾਂ ਨੇ ਜੇ ਸੁਣਾਉਣ ਲੱਗ ਕੇ ਸਮਝੋ ਮੈਂ ਕਹਿੰਦਾ ਵੀ ਸਮਾਂ ਮੁੱਕ ਜਾਏਗਾ। ਹੁਣ ਕਿਹੜੀਆਂ ਗੱਲਾਂ ਕਰੀਏ? ਅੱਜ ਸਮਾਂ ਇੱਦਾਂ ਦਾ ਕਿ ਅੱਜ ਉਹਨਾਂ ਨੂੰ ਵਿਦਾਈ ਦੇਣ ਵਾਸਤੇ ਉਹਨਾਂ ਦੇ ਰਿਸ਼ਤੇਦਾਰ, ਸੱਜਣ, ਮਿੱਤਰ, ਸਨੇਹੀ ਆਏ ਨੇ ਔਰ ਉਹਨਾਂ ਦੇ ਜਾਣ ਦੇ ਨਾਲ ਇੱਕ ਖਲਾ ਪੈਦਾ ਹੋ ਜਾਣਾ। ਮੈਂ ਤਾਂ ਅਕਸਰ ਕਹਿੰਦਾ ਕਿ ਮੇਰੇ ਕੈਰੀਅਰ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸਤਵਿੰਦਰ ਬੁੱਗਾ ਨੂੰ ਦੁਨੀਆ ਦੇ ਵਿੱਚ ਨਾਮ ਦੇਣ ਵਾਲੇ ਉਹੀ ਨੇ। ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਮੇਰੇ ਕੈਰੀਅਰ ਦੇ ਵਿੱਚ ਔਰ ਉਹਨਾਂ ਦੇ ਜਾਣ ਦੇ ਨਾਲ ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਘਾਟਾ ਪਿਆ।
ਬਿਲਕੁਲ ਜੀ, ਇਹ ਸਨ ਸਤਵਿੰਦਰ ਬੁੱਗਾ ਜੀ, ਜਿਨ੍ਹਾਂ ਦਾ ਇੱਕ ਅਹਿਮ ਰਿਸ਼ਤਾ ਸੀਗਾ charanjit ahuja ਹੋਰਾਂ ਦੇ ਨਾਲ। ਇਸ ਮੌਕੇ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਚਾਹੇ ਉਹ ਪਰਿਵਾਰ ਵਾਲੇ ਹੋਣ, ਚਾਹੇ ਉਹਨਾਂ ਦੇ ਪ੍ਰਸ਼ੰਸਕ ਹੋਣ, ਚਾਹੇ ਉਹਨਾਂ ਨੂੰ ਚਾਹਣ ਵਾਲੇ ਹੋਣ, ਹਰ ਤਰ੍ਹਾਂ ਦਾ ਜਿਹੜਾ ਵਰਗ ਹੈ ਇੱਥੇ ਪਹੁੰਚਿਆ ਹੋਇਆ। ਬੜੀ ਨੇੜਤਾ ਜਿਨ੍ਹਾਂ ਦੀ ਹੈਗੀ ਹੈ, ਜਿਹੜੇ ਉਹਨਾਂ ਨੂੰ ਚਾਹਣ ਵਾਲੇ, ਉਹ ਵੀ ਇੱਥੇ ਪਹੁੰਚੇ ਨੇ। ਇਸ ਵਕਤ ਪੰਜਾਬੀ ਸੰਗੀਤ ਇੰਡਸਟਰੀ ਦਾ ਧਰੂ ਤਾਰਾ ਟੁੱਟਿਆ ਔਰ ਜਿਸ ਦਾ ਦੁੱਖ ਹਰ ਕਿਸੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਲੋਕਾਂ ਨੂੰ ਹੈ। ਔਰ ਥੋੜ੍ਹੇ ਹੀ ਸਮੇਂ ਬਾਅਦ ਜਿਹੜਾ ਹੈ ਅੰਤਿਮ ਵਿਦਾਈ ਹੋਵੇਗੀ, ਅੰਤਿਮ ਦਰਸ਼ਨ ਹੋਣਗੇ ਔਰ ਬਲੌਂਗੀ ਦੇ ਸ਼ਮਸ਼ਾਨ ਘਾਟ ਦੇ ਵਿੱਚ ਜਿਹੜਾ ਹੈ ਅੰਤਿਮ ਸੰਸਕਾਰ ਕੀਤਾ ਜਾਵੇਗਾ।